ਆ ਇੱਕ ਰੇਡ ਘੱਟੋ ਨਾ ਘੱਟ ਬਿਆਸੀ ਤਿਰਾਸੀ ਹਜ਼ਾਰ ਦੀ।
ਮੇਲਾ ਮੇਲਾ ਸਾਰਾ ਮੇਲਾ ਤੂੰ ਲੁੱਟਿਆ।
ਇੱਕ ਮਿੰਟ ਬਾਈ।
ਇੱਕ ਵਾਰੀ ਵੀਰ ਸਰਦਾਰ ਬੂਟਾ ਸਿੰਘ ਢਿੱਲੋਂ ਦੇ ਪੁੱਤ ਦੀ ਰੇਡ ਪਈ ਹੋਈ। ਆਓ ਦੇਖਾਂਗੇ ਸਾਹਮਣੇ ਚਾਰ ਜਾਫੀ ਨੇ, ਚਾਰੇ ਤਿਆਰ ਨੇ। ਕੌਣ ਅੱਗੇ ਵੱਧ ਕੇ ਜੱਫੇ ਦੀ ਗੱਲ ਕਰਦਾ? ਰਾਜੂ ਭਾਊ ਘਾਂਗੇ ਵਾਲਾ ਵੀ ਤਿਆਰ ਹੈ, ਸੋਨਾ ਵੀ ਤਿਆਰ ਹੈ, ਜੋਗੇ ਵਾਲੀਆ। ਆਹ ਦੇਖਾਂਗੇ ਸਾਹਮਣੇ ਉਖੜ ਦੇ ਪਾਰ ਵੱਜਦੀਆਂ ਧੌਲਾਂ ਡੀਬੀ ਸਾਹਿਬ ਦੀ ਟੀਮ ਆ, ਇੱਕ ਪਾਸੇ ਭਾਈ ਲੱਧੂ ਟੀਮ। ਬਈ ਸਾਡਾ ਵੀਰ ਪਾ ਬਾਤ ਮੁੰਡੇ ਦੀ।
ਆਓ ਦੇਖਾਂਗੇ ਸਾਹਮਣੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਦੀਪ ਹੈ ਸ਼ਿਕਾਰ ਮਾਛੀਆਂ ਦੀ ਧਰਤੀ ਦਾ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਆ ਹੈ ਕਹਿੰਦੇ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ ਦਾ ਟੋਪਰ ਦਾ ਜਾਫੀ ਹੈ ਇਹ ਜਾਦਾ ਬਰਨਾਲੇ ਵਾਲਾ। ਉਧਰ ਜੱਗੇ ਭੁੱਸੇ ਵਾਲੇ ਦੀਆਂ ਦੋ ਰੇਡਾਂ ਪੰਜ ਹਜ਼ਾਰ ਦੀਆਂ, Malkeet U S A, Amit Japan, Billa U S A, Adesh U S A. ਆਓ ਭੁੱਸਿਆਂ ਵਾਲੇ ਜੱਗੇ ਦੀਆਂ ਪੰਜ ਹਜ਼ਾਰ।
ਲਓ ਇਧਰਲੇ ਪਾਸੇ ਗੋਰਾ ਜਗਰਾਲ ਦੀ ਧਰਤੀ ਦਾ ਵਧੇ ਹੋਏ ਜਲੰਧਰ ਜ਼ਿਲ੍ਹੇ ਵਾਲਾ ਕਬੱਡੀ ਪਾਉਣ ਦੇ ਲਈ। ਆਹ ਗੋਰੇ ਜਗਰਾਲ ਦੀ ਕਬੱਡੀ ਹੈ, ਭਾਰਾ ਜਿਹਾ ਸਰੀਰ ਹੈ ਨੌਜਵਾਨ ਦਾ। ਸਾਹਮਣੇ ਚਾਰ ਜਾਫੀ ਨੇ ਤੋਤਾ ਸਿੰਘ ਵਾਲੀ ਟੀਮ ਦੇ। ਆਹ ਦੇਖਾਂਗੇ ਸਾਹਮਣੇ ਆਹ ਮੁੰਡਾ ਭੇਜਾ ਤੋਤਾ ਸਿੰਘ ਵਾਲੇ ਦੀ ਧਰਤੀ ਦਾ ਮੇਰੇ ਵੀਰੇ, ਭੇਜਾ ਇਸ ਸਮੇਂ ਟਰਾਈ ਕਰਦਾ ਹੋਇਆ। ਜੱਫਾ ਟੌਪ ਦਾ ਲਾ ਦਿੱਤਾ, ਰਾਮ ਗਿੱਲ ਜੀ ਇਸ਼ਾਰਾ ਕਰਦੇ ਨੇ। ਸੁਖਚੈਨ ਮੰਝ, ਸ਼ੇਰਾ ਲੋਪੋਕੇ, ਹੀਰਾ ਪਹਿਲਵਾਨ ਜੀ ਸਾਡੇ ਪੱਟੀਆਂ ਵਾਲੇ, ਗੁਰਪ੍ਰੀਤ ਭੋਜੀਆਂ। ਆਹ ਦੇਖਾਂਗੇ ਸਾਹਮਣੇ ਤਿੰਮੋਵਾਲ ਪਿੰਡ ਹੈ ਬਈ ਕੀਪੇ ਦੀ ਰੇਡ।
ਇਹਨੂੰ ਦੁਨੀਆ ਕੀਪਾ ਕੀਪਾ ਕਹਿੰਦੇ, ਇਹਨੂੰ ਦੁਨੀਆ ਕੀਪਾ ਕੀਪਾ ਕਹਿੰਦੇ ਐ। ਆਓ ਕੀਪਾ ਮੇਰੇ ਵੀਰੋ ਆਇਆ ਤੇ ਯੁਵਰਾਜ ਅਮਰੀਕਾ, ਹੈਰੀ ਅਮਰੀਕਾ ਤੇ ਨਾਲ ਸਾਡਾ ਗੁਰਲਾਲ ਸਾਰੰਗੜਾ ਅਮਰੀਕਾ ਤੋਂ। ਉਹ ਕਹਿੰਦੇ ਵੀ ਦਏ ਦੀਆਂ ਤਿੰਨ ਰੇਡਾਂ ਉਹ ਇੱਕੀ ਸੌ ਦੀਆਂ ਹੋਣਗੀਆਂ, ਦਏ ਦੀਆਂ ਤਿੰਨ ਰੇਡਾਂ ਇੱਕੀ ਸੌ ਦੀਆਂ ਹੋਣਗੀਆਂ। ਆ ਪੱਟੀ ਵਾਲਾ ਦੁਨੀਆ ਅੰਮ੍ਰਿਤ ਅੰਮ੍ਰਿਤ ਕਹਿੰਦੀ ਐ, ਤਗੜਾ ਅੰਕ ਜੋੜ ਗਿਆ।
ਇਹ ਪੱਟੀ ਵਾਲਾ ਨੌਜਵਾਨ ਤਗੜਾ ਅੰਕ ਆਪਣੀ ਟੀਮ ਵਾਸਤੇ ਜੋੜਦਾ ਹੋਇਆ ਭਾਈ ਲੱਧੂ ਲਈ ਕਿ ਲਿਸ਼ਕਦੇ ਨੇ ਪਿੰਡੇ ਐਨ ਪੱਟਾਂ ਉੱਤੇ ਘੁੱਗੀਆਂ, ਸਾਨ੍ਹਾਂ ਵਾਲੇ ਭੇੜ ਵਿੱਚ ਯਾਰੋ ਤਾਕਤਾਂ ਨੇ ਗੁੱਝੀਆਂ। ਆਹ ਦੇਖਾਂਗੇ ਸੁਖਬੀਰ ਦੀ ਰੇਡ ਪਈ ਹੋਈ ਸਾਹਮਣੇ, ਬਰਨਾਲੇ ਵਾਲਾ ਯਾਦਾ ਵੀ ਤਿਆਰ ਆ ਕਿ ਕੌਣ ਅੱਗੇ ਵੱਧ ਕੇ ਡੱਕ ਪਾਉਂਦਾ। ਇਹ ਬਰਨਾਲੇ ਵਾਲਾ ਯਾਦਾ ਉਖੜਦੇ ਪੈਰ ਵੱਜਦੀਆਂ ਧੌਲਾਂ, ਨੰਬਰ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ। ਆਹ ਜੱਗਾ ਚੱਲਿਆ ਵੀ ਲਖਬੀਰ, ਆਹ ਜੱਗਾ ਨੌਜਵਾਨ ਭੂਸਿਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ।
ਉਧਰ ਕਹਿੰਦੇ ਭੁੱਸਿਆਂ ਵਾਲੇ ਜੱਗੇ ਦੀ ਪਹਿਲੀ ਰੇਡ ਪੰਜ ਹਜ਼ਾਰ ਦੀ ਹੈ। ਉਧਰ ਸੱਜਣ ਸਿੰਘ ਜੀ ਮਾਨ ਸਾਹਿਬ ਨਿਸ਼ਾਨ ਸਾਡੇ ਅਮਰੀਕਾ ਦੇ ਫਾਦਰ ਸਾਹਿਬ, ਉਹਨਾਂ ਦਾ ਵੀ ਧੰਨਵਾਦ, ਕਹਿ ਰਹੇ ਵੀ ਦਏ ਦੀ ਹਰ ਰੇਡ ਇੱਕ ਹਜ਼ਾਰ ਦੀ ਹੋਣੀ ਹੈ। ਆ ਪੰਜ ਹਜ਼ਾਰ ਦੀ ਪਹਿਲੀ ਰੇਡ, ਉਹ ਬਿੱਲਾ ਅਮਰੀਕਾ ਸਾਡਾ ਵੀਰ ਹੈ ਕੋਟਲੇ ਪਿੰਡ ਵਾਲਾ, ਸ਼ਮਸ਼ੇਰ ਸਿੰਘ ਦਾ ਬੇਟਾ ਦੇ ਸਾਰੇ ਸਾਥੀਆਂ ਵੱਲੋਂ ਪੰਜ ਹਜ਼ਾਰ ਦੀ ਪਹਿਲੀ ਰੇਡ। ਬੱਲੇ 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 ਬੱਲੇ, ਪੰਜ ਹਜ਼ਾਰ, ਪੰਜ ਹਜ਼ਾਰ।
ਆਹ ਪੰਜ ਹਜ਼ਾਰ ਬਾਜੇ ਖਾਨੇ ਦਾ ਸੰਦੀਪ ਟਰਾਈ ਕਰਦਾ। ਆਹ ਦੇਖਾਂਗੇ ਨਾੜ ਝੋੜ ਛਪਾਰ ਵਾਲਾ ਕਬੱਡੀ ਪਾ ਰਿਹਾ। ਇਹ ਨਾੜ ਝੋੜ ਦੀ ਪਈ ਹੋਈ ਰੇਡ ਆ। ਸਾਹਮਣੇ ਦੇਖਾਂਗੇ ਮੁੰਡਾ ਬਰਨਾਲੇ ਵਾਲਾ ਯਾਦਾ, ਆਹ ਬਰਨਾਲੇ ਵਾਲਾ ਯਾਦਾ ਖੜਕਦੇ ਖੜਕਦੀਆਂ ਡਾਂਗਾ ਖੁਰਦੇ ਪੈਰ ਰੋਦੀਆਂ ਧੋਲਾ। ਆਹ ਜਵਾਨੀ ਮੇੜੇ ਮੇੜੇ ਹੋਈ ਪਈ, ਸਾਰੰਗੜੇ ਦੀ ਧਰਤੀ ਆ। ਨਾੜ ਝੋੜ ਛਪਾਰਾਂ ਵਾਲਾ ਨੰਬਰ ਜੋੜ ਗਿਆ। ਆ ਗੁਲਜ਼ਾਰੀ ਚੱਕ ਸਿਕੰਦਰ ਵਾਲਾ, ਇਹਨੂੰ ਕੱਲ ਆਈ ਟਵੰਟੀ ਗੱਡੀ ਨਾਲ ਇਹਦਾ ਸਨਮਾਨ ਇਹਦੇ ਪਿੰਡ ਦੇ ਮੇਲੇ ਤੇ ਹੋਇਆ। ਆ ਗੁਲਜ਼ਾਰੀ ਚੱਕਾਂ ਵਾਲਾ ਕਬੱਡੀ ਪਾ ਰਿਹਾ। ਸਾਹਮਣੇ ਚਾਰ ਜਾਫੀ ਨੇ। ਇਹ ਪੱਧਰੀ ਵਿੱਚ ਕੱਲ ਵੱਡਾ ਸਨਮਾਨ ਹੋਇਆ ਸਮਾਲ ਦਾ। ਆ ਦੇਖਾਂਗੇ ਮੁੰਡਾ ਨੌਜਵਾਨ ਸੋਹਣਾ, ਇਹ ਗਗਨ ਦਾ ਵੀਰ ਹੈ, ਪਰ ਗੁਲਜ਼ਾਰੀ ਚੱਕ ਸਿਕੰਦਰ ਵਾਲਾ, ਵੱਡੀ ਮੁਬਾਰਕਬਾਦ ਆ ਗੁਲਜ਼ਾਰੀ ਦੇ ਲਈ। ਆ ਦੇਖਾਂਗੇ ਪੈਂਦੀ ਰੇਡ ਤੇ ਬੋਲ ਲਖਬੀਰ ਤੇ ਹੋਣਗੇ।
ਆਓ ਦੇਖਾਂਗੇ ਸਾਹਮਣੇ ਮੱਲ ਮੇਰੇ ਵੀਰੋ ਕਬੱਡੀ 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 ਕਰਦਾ ਹੋਇਆ ਹੈ। ਅੱਜ ਸਾਰੰਗੜੇ ਪਿੰਡ ਵਿੱਚ ਰੌਣਕਾਂ ਬਹਾਰਾਂ ਨੇ, ਮਾਲਵਾ ਟੀਵੀ ਦਾ ਧੰਨਵਾਦ। ਆਓ ਦੇਖਾਂਗੇ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ ਦੇ ਖਿਡਾਰੀ ਲੱਧੂ ਵਾਲਾ ਪ੍ਰੀਤ ਬਿੰਦਾ ਹੋਣਾ। ਬਾਈ ਜੱਫਾ ਕਿੱਦਾਂ ਦਾ ਲੱਗਾ ਵੇ, ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। Harry U S A, Jugraj U S A ਤੇ ਨਾਲ ਦੀਪ U S A, Gurlal Sarangda U S A. ਭਰਾ ਕਹਿੰਦੇ ਵੀ ਇਕੱਤੀ ਸੌ ਆਇਆ ਸੀਗਾ ਤਿੰਨਾਂ ਦੇ, ਤੇ ਬਾਈ ਕਹਿੰਦੇ ਵੀ ਹੁਣ ਪੰਜ ਹਜ਼ਾਰ ਕਰ ਦਈਏ। ਆਓ ਦੇ ਦੀਆਂ ਅਗਲੀਆਂ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਹੋਣੀਆਂ। ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਬਰਨਾਲੇ ਪਿੰਡ ਵਾਲਾ ਫੂਲਾ, ਫੂਲਾ ਬਰਨਾਲੇ ਪਿੰਡ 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 ਵਾਲਾ ਤੇ ਆਹ ਕਹਿੰਦੇ
ਆ ਦੂਜੇ ਪਾਸੇ ਭੇਜੇ ਦਾ ਮੇਰੇ ਵੀਰੋ ਜੋਗੇਵਾਲ ਪਿੰਡ ਹੈ। ਇਹ ਤੋਤਾ ਸਿੰਘ ਵਾਲੇ ਦਾ ਭੇਜਾ ਡੀਪੀ ਸਾਹਿਬ ਦਾ ਤਿਆਰ ਕੀਤਾ ਖਿਡਾਰੀ ਹੈ। ਆਹ ਦੇਖਾਂਗੇ ਦੀਪ ਸ਼ਿਕਾਰ ਮਾਛੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਕਿ ਬੰਦ ਬੰਦ ਕੜਵਾ ਕੇ ਖੜ ਗਏ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਏ ਸ਼ਾਮੇ ਤਲਵਾਰਾਂ ਦੇ। ਆਹ ਰੇਡ ਦੀਪ ਸ਼ਿਕਾਰਾਂ ਵਾਲਾ ਪਾ ਰਿਹਾ। ਇਹ ਇੰਗਲੈਂਡ ਵੀ ਖੇਡਿਆ, ਦੁਨੀਆ ਤੇ ਬੱਲੇ ਬੱਲੇ ਕਰਵਾਈ ਇਸ ਨੌਜਵਾਨ ਨੇ। ਸਾਹਮਣੇ ਚਾਰ ਜਾਫੀ ਨੇ। ਆਹ ਦੋ ਨੰਬਰ ਤੋਂ ਵੇਖਾਂਗੇ ਵੱਧ ਕੇ ਮੁੰਡਾ ਟਰਾਈ ਕਰਦਾ ਹੋਇਆ। ਤੇ ਸਾਡਾ Gurlal U S A, Harry U S A, Jugraj U S A main sponsor ਨੇ ਇਸ ਕਬੱਡੀ ਮੈਚ ਦੇ, ਬਹੁਤ ਵੱਡਾ ਸਤਿਕਾਰ ਹੈ। ਬੋਰਡ ਯੂ ਐਸ ਏ ਹੋਣਾ ਦਾ, ਨਿਸ਼ਾਨ ਯੂ ਐਸ ਏ ਹੋਣਾ ਦਾ, ਗੁਰਪ੍ਰਤਾਪ ਕਾਮੇ ਹੋਣਾ ਦਾ। ਆਹ ਪੈਂਦੀ ਰੇਡ ਲਖਬੀਰ, ਇਹ ਕਿੰਨੇ ਦੀ ਕਬੱਡੀ ਹੈ?
ਆ ਕਹਿੰਦੇ ਮੇਰੇ ਵੀਰੋ ਪੰਜ ਹਜ਼ਾਰ ਬਿੱਲੇ ਅਮਰੀਕਾ ਵਾਲੇ ਨੇ ਤੇ ਪੰਜ ਹਜ਼ਾਰ ਸਾਡੇ ਕਹਿੰਦੇ ਮੇਰੇ ਵੀਰੋ ਹੈਰੀ ਹੁਣਾਂ ਨੇ ਲਾਇਆ। ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ ਦੀ ਦੂਜੀ ਰੇਡ ਕਾਇਆ ਸਰਗੜੇ ਪਿੰਡ ਵਾਲਾ।
ਆਹ ਤਾੜੀਆਂ ਜ਼ੋਰਦਾਰ ਮਾਰਦੇ, ਉਂਗਲ ਖੜੀ ਹੈ ਨੌਜਵਾਨ ਦੀ, ਉਂਗਲ ਖੜੀ ਹੈ।
ਲਿਆਓ ਜੀ ਦਸ ਹਜ਼ਾਰ, ਦਸ ਹਜ਼ਾਰ ਲਿਆਓ ਜੀ। ਲੈ ਵੀ ਹਾਂ ਬਿੱਲਾ ਯੂ ਐਸ ਏ ਪੰਜ ਹਜ਼ਾਰ ਬਾਈ ਤੁਸੀਂ ਦਿਓ, ਭਾਜੀ ਪੰਜ ਹਜ਼ਾਰ ਤੁਸੀਂ ਦਿਓ, ਲਿਆਓ ਜੀ ਦਸ ਹਜ਼ਾਰ ਆਪਾਂ ਦੇ ਸਰਗੜੇ ਨੂੰ ਪੁੱਜਦਾ ਕਰ ਦਈਏ। ਸੱਜਣ ਸਿੰਘ ਜੀ ਤੁਸੀਂ ਵੀ ਇੱਕ ਹਜ਼ਾਰ ਪੁੱਜਦਾ ਕਰ ਦਿਓ ਜੀ। ਸੱਜਣ ਸਿੰਘ ਜੀ ਸਾਡੇ ਨਿਸ਼ਾਨ ਤੇ ਬੋਰਡ ਯੂ ਐਸ ਏ ਦੇ ਫਾਦਰ ਸਾਹਿਬ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਦਏ ਸਰਗੜੇ ਨੂੰ ਪੁੱਜਦਾ ਕਰ ਦਿਓ, ਧੰਨਵਾਦ। ਕੀਪਾ ਆ ਗਿਆ ਉਸਤਾਦ ਜੀ, ਕਰੋ ਸਿਫਤ।
ਲਓ ਕੀਪਾ ਤਿੰਨੇ ਬਾਲ ਦਾ ਨੰਬਰ ਜੋੜ ਗਿਆ। ਸਾਡੇ ਪਿੰਕ ਬਾਲ ਚਾਰ ਜੀ ਇਸ਼ਾਰਾ ਕਰਦੇ ਨੇ ਕਿ ਨੰਬਰ ਜਿਹੜਾ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ। ਸੁਖਚੈਨ ਸਿੰਘ ਜੀ ਚਾਈਨਾ ਮੰਝ ਇਸ ਇਲਾਕੇ ਦੇ ਵੱਡੇ ਪਲੇਅਰ ਰਹੇ ਆ। ਸ਼ੇਰੇ ਲੋਪੋਗੇ ਦੀਆਂ ਗੱਲਾਂ ਚੱਲੀਆਂ ਨੇ ਕਬੱਡੀ ਵਿੱਚ। ਸੋ ਚਾਈਨੇ ਮੰਝ ਨੇ ਇਹਨਾਂ ਖਿਡਾਰੀਆਂ ਨੂੰ ਖੇਡਣਾ ਸਿਖਾਇਆ। ਬਾਈ ਹੁਣਾਂ ਦੀ ਗੱਲ, ਗੁਰਲਾਲ ਹੁਣਾਂ ਦੀ ਗੱਲ। ਆਹ ਮੁੰਡਾ ਗੋਰਾ ਜਗਰਾਲ ਵਾਲਾ ਤੇ ਦੂਜੇ ਪਾਸੇ ਭੇਜਾ ਤੋਤਾ ਸਿੰਘ ਵਾਲੇ ਦੀ ਧਰਤੀ ਆ। ਵੱਡਾ ਮੱਲ, ਵੱਡਾ ਮੱਲ ਗੋਰਾ ਜਗਰਾਲ ਵਾਲਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਭਾਈ ਲੱਧੂ ਦੇ ਵਾਸਤੇ ਇੱਕ ਲੱਖਾਂ ਦੇ ਅੰਕ ਜੋੜ ਗਿਆ। ਅਗਲੀ ਕਬੱਡੀ ਪਾਉਣ ਲਈ ਕੋਰੇਵਾਲ ਪਿੰਡ ਆ ਸੁਖਬੀਰ ਦਾ। ਸਾਹਮਣੇ ਟਾਵਰ ਸੁੱਗਿਆਂ ਵਾਲਾ ਖੜਾ, ਅਭੀ ਮਜੀਠੇ ਵਾਲਾ ਖੜਾ, ਯਾਦਾ ਬਰਨਾਲੇ ਵਾਲਾ ਖੜਾ, ਦੁਨੀਆ ਢੱਕੋ ਢੱਕ ਖੜੀ ਐਨ ਸਵਾਦ ਬੱਝਾ ਹੋਇਆ ਖੇਡ ਕਬੱਡੀ। ਬਲਿਹਾਰ ਅੰਮ੍ਰਿਤਸਰ ਵੱਲੋਂ ਪੰਜ ਹਜ਼ਾਰ ਰੁਪਏ ਦੋ ਦੀ ਇੱਕ ਰੇਡ। ਮਾਨ ਸਨਮਾਨ ਜਿਹੜਾ ਬਲਿਹਾਰ ਅੰਮ੍ਰਿਤਸਰ ਵੱਲੋਂ ਦੋ ਵਾਸਤੇ ਜਿਹੜਾ ਉਹ ਪੰਜ ਹਜ਼ਾਰ ਦਾ ਮਾਨ ਸਨਮਾਨ ਭੇਜਿਆ ਆ। ਪੈਂਦੀ ਰੇਡ ਅਮਰਤੀ ਦੇ ਬੋਲ ਵੀਰ ਦੇ ਹੋਣਗੇ।
ਆਓ ਕਹਿੰਦੇ ਅਮਰਤ ਮੇਰੇ ਵੀਰੋ ਪੱਟੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਬਾਜੇ ਖਾਨੇ ਵਾਲਾ ਤਿਆਰ, ਸੋਨਾ ਜੋਗੇ ਵਾਲੀਆ ਤਿਆਰ ਹੈ ਮੇਰੇ ਵੀਰੋ। ਕਾਲਾ ਭਾਊ ਟਾਰੀ ਵਾਲਾ ਵੀ ਕਹਿੰਦੇ ਐਨ ਟੋਪਰ ਦਾ, ਪਰ ਭਾਊ ਕਾਂਗੇ ਵਾਲੇ ਦਾ ਵੀ ਕਹਿੰਦੇ ਨਾਂ ਚੱਲਦਾ। ਆਓ ਖੇਡ ਮੈਦਾਨ ਦੇ ਵਿੱਚ ਰੇਡਾਂ ਪੈਂਦੇ ਐ। ਉਧਰ ਕਹਿੰਦੇ ਸਾਡੇ ਵੀਰ ਸ਼ੇਰਾ ਲਾਹੌਰੀ ਮੱਲ ਜੀ ਪੁੱਜੇ ਐ, ਚਿਰਮਲ ਸਿੰਘ ਜੀ ਸੰਧੂ ਸਾਹਿਬ, ਜੀਤ ਜੌਲ ਸਰਪੰਚ ਦੇ ਨਾਲ ਸਾਡੇ ਸਾਹ ਭੁੱਲਰ ਹੋਣੀ, ਬਹੁਤ ਬਹੁਤ ਸਤਿਕਾਰ। ਖੇਡ ਮੈਦਾਨ ਦੇ ਵਿੱਚ ਰੇਡਾਂ ਪੈਂਦੇ ਐ, ਜੱਫੇ ਲੱਗਦੇ ਆ, ਨਾਟ ਚੋ
ਆਂਦਾਰ ਝੋਟ ਛਪਾਰ ਵਾਲਾ ਕਬੱਡੀ ਪਾ ਰਹੇ। ਇਧਰਲੇ ਪਾਸੇ ਬੇਨਤੀ ਆ, ਮੈਂ ਥੋੜੀ ਗਰਾਊਂਡ ਜਿਹੜੀ ਕਲੀਅਰ ਕਰ ਦੇਣੀ ਆ, ਬਹੁਤਾ ਰਸ਼ ਨਹੀਂ ਪਾਉਣਾ ਮੇਰੇ ਵੀਰੇ, ਇਹ ਬੇਨਤੀ ਆ। ਆਹ ਦੇਖਾਂਗੇ ਨਾੜ ਝੋਟ ਛਪਾਰ ਵਾਲਾ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲੇ ਦੀ ਟੀਮ ਵਾਸਤੇ ਨੰਬਰ ਜੁੜ ਗਿਆ। ਆ ਗਲਜਾਰੀ ਦਾ ਚੱਕ ਸਿਕੰਦਰ ਪਿੰਡ ਹੈ, ਇਹਨੂੰ ਕੱਲ ਆਈ ਟਵੰਟੀ ਗੱਡੀ ਮਿਲੀ ਹੈ। ਸੋ ਪੱਧਰੀ ਦੇ ਵੱਡੇ ਮੇਲੇ ਤੇ ਵੱਡਾ ਸਨਮਾਨ ਹੋਇਆ। ਆਹ ਦੇਖਾਂਗੇ ਰੇਡ ਪਈ ਹੋਈ ਆ, ਗੋਪੀ ਗਿਆ ਹੋਇਆ ਤੇਜਾ ਸਿੰਘ ਵਾਲੇ ਦਾ। ਵੱਡੀਆਂ ਗੱਲਾਂ ਵੱਡੇ ਕਬੱਡੀ ਖਿਡਾਰੀਆਂ ਦੀਆਂ। ਆਹ ਦੇਖਾਂਗੇ ਪੈਂਦੀ ਹੋਈ ਕਬੱਡੀ, ਸਾਹਮਣੇ ਚਾਰ ਬੱਬਰ ਸ਼ੇਰ ਐਨ ਬੁਰਜਾਂ ਵਰਗੇ, ਲਟਾਲਾਂ ਵਰਗੇ, ਧਰਤੀ ਸਾਰਗੜੇ ਦੀ ਮਾਝੇ ਨਾਲ ਮਾਲਵਾ ਖੈਂਦਾ ਤੇ ਜੱਗ ਯਾਰਾ ਲੈਂਦਾ, ਖੁਰ ਦੇ ਪੈਰ ਵੱਜਦੀਆਂ ਤੇ ਹੰਦੇ ਨਜ਼ਦੀਕ। ਆਓ ਤੀਹ ਸੈਕਿੰਡ ਦੀ ਕਬੱਡੀ।
ਦਾ ਗਲਿਆਰੀ ਹੈ ਮੇਰੇ ਵੀਰੋ ਬਾਈ ਮਾਝਾ।
ਮਾਝੇ ਵਾਲੇ, ਬਾਝੇ ਵਾਲੇ, ਮਾਝੇ ਵਾਲੇ ਛਾਏ ਹੋਏ ਨੇ। ਆ ਸੁੱਗਿਆਂ ਦਾ ਟਾਵਰ ਇੱਕੀਆਂ ਤੇ ਇਕੱਤੀ ਪਾਉਣ ਨੂੰ ਫਿਰਦਾ, ਆਪਣੀ ਟੀਮ ਦੇ ਵਾਸਤੇ ਜੱਫਾ ਟੌਪ ਦਾ ਲਾ ਗਿਆ। ਜਗਰਾਜ ਯੂ ਐਸ ਏ, ਨਿਸ਼ਾਨ ਯੂ ਐਸ ਏ ਤੇ ਬੋਰਡ ਯੂ ਐਸ ਏ, ਉਹਨਾਂ ਦਾ ਵੱਡਾ ਧੰਨਵਾਦ। ਆ ਫੂਲੇ ਦੀ ਰੇਡ, ਬਰਨਾਲੇ ਵਾਲਾ ਫੂਲਾ ਤੇ ਸੋਨਾ ਨੌਜਵਾਨ ਜੋਗੇ ਵਾਲੀਆ। ਇਹ ਗਗਨ ਜੋਗੇ ਵਾਲੀਏ ਦਾ ਵੀਰ ਹੈ। ਇੱਕ ਵੀਰ ਕਬੱਡੀਆਂ ਪਾਉਂਦਾ, ਦੂਜਾ ਵੀਰ ਜੱਫੇ ਲਾਉਂਦਾ, ਜੱਫੇ ਲਾਉਂਦਾ ਤੇ ਦੁਨੀਆ ਨਚਾਉਂਦਾ। ਸਾਰੰਗੜੇ ਦੀ ਧਰਤੀ ਹੈ ਬਾਬਾ ਸਿੱਧ ਸਲੇਬਰਾ ਜੀ। ਆਰ ਸ਼ਿਕਾਰਾਂ ਵਾਲਾ ਦੀਪ ਕਬੱਡੀ ਪਾ ਰਿਹਾ। ਆ ਦੀਪ ਦੀ ਰੇਡ ਤੇ ਮਜੀਠੇ ਵਾਲਾ ਵੀ, ਆ ਮਜੀਠੇ ਵਾਲਾ ਵੀ ਅੱਤ ਕਰਾਈ ਜਾਂਦਾ, ਜੱਫੇ ਲਾਈ ਜਾਂਦਾ, ਦੁਨੀਆ ਨਚਾਈ ਜਾਂਦਾ ਕਿ ਪਰਨੇ ਘੁੰਮਦੇ ਹਿਲਦੇ ਰਮਾਲ। ਆ ਹੋ ਗਈ ਕਬੱਡੀ ਚ ਕਮਾਲ ਮੇਰੇ ਵੀਰੇ।
ਆਓ ਦੀਪ ਯੂ ਐਸ ਏ, ਜੀਵਨ U S A, Gurlal Sarangda U S A ਵਾਲੇ ਕਹਿੰਦੇ ਵੀ ਗਿਆਰਾਂ ਹਜ਼ਾਰ ਦੀ ਪਹਿਲੀ ਰੇਡ।
ਆ ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਸਾਹਮਣੇ ਸੰਦੀਪ, ਆ ਬਾਜੇ ਖਾਨੇ ਦਾ ਸੰਦੀਪ।
ਇਧਰ ਗੁਰਪ੍ਰਤਾਪ ਜੀ, ਤੁਹਾਡਾ ਪੰਦਰਾਂ ਸੌ ਸੀ, ਉਹ ਪੰਦਰਾਂ ਸੌ ਪਹੁੰਚਾ ਦਿਓ ਦਏ ਲਈ। ਜੇ ਤਿੰਨ ਕਬੱਡੀਆਂ ਦੀਆਂ ਹੋ ਗਈਆਂ ਨੇ, ਉਹ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ। ਸਾਰੇ ਵੀਰ ਜੁੜੇ ਹੋਏ ਕਬੱਡੀ ਦੇ ਨਾਲ, ਐਨ ਖੜਕਾ ਦੜਕਾ ਹੋਇਆ ਪਿਆ। ਇੱਕ ਪਾਸੇ ਗੁਲਜ਼ਾਰੀ ਵੀ ਤਿਆਰ ਆ। ਆਹ ਦੋ ਨੰਬਰ ਤੋਂ ਦੇਖਾਂਗੇ ਕਿਹੜਾ ਮੁੰਡਾ ਬਾਜ ਵਰਗੀ ਝਪਟ ਮਾਰਦਾ, ਪਰ ਨੰਬਰ ਜਿਹੜਾ ਤੋਤਾ ਸਿੰਘ ਵਾਲੀ ਦੀ ਟੀਮ ਦੇ ਵਾਸਤੇ ਜੁੜਦਾ ਹੋਇਆ। ਡੀਪੀ ਸਾਹਿਬ ਦੀ ਟੀਮ ਹੈ। ਇਧਰਲੇ ਪਾਸੇ ਰੇਡ ਪੈਣ ਜਾ ਰਹੀ ਹੈ ਗੋਰੇ ਜਗਰਾਲ ਦੀ। ਸੋ ਲਾਲੀ ਸਰਪੰਚ ਦਾ ਧੰਨਵਾਦ, ਨਾਲ ਕਰਨ ਪ੍ਰਧਾਨ ਗੁਰਜੀਤ ਸ਼ੀਨੇ ਹੁਣੀ ਤੇ ਨਾਲ ਅੰਮ੍ਰਿਤਪਾਲ ਸ਼ੀਨਾ, ਬੂਟਾ ਮੰਝ, ਆਕਾਸ਼ ਸ਼ੀਨਾ, ਸਰਮਾਨ ਸ਼ੀਨਾ ਤੇ ਗੋਪੀ ਮੰਝ ਹੁਣਾਂ ਦਾ ਵੱਡਾ ਧੰਨਵਾਦ ਆ। ਆ ਗੋਰੇ ਜਗਰਾਲ ਦੀ ਰੇਡ ਪਈ ਹੋਈ, ਭਾਰਾ ਸਰੀਰ ਆ। ਸਾਹਮਣੇ ਦੇਖਾਂਗੇ ਦੋ ਨੰਬਰ ਤੋਂ ਜਾਫੀ ਟਰਾਈ ਕਰਦਾ ਹੈ, ਪਰ ਸਾਡੇ ਸੁਖਚੈਨ ਮੰਝ, ਰਾਮ ਗਿੱਲ ਜੀ ਇਸ਼ਾਰਾ ਕਰਦੇ ਨੰਬਰ ਰੇਡਰ ਦਾ ਵੀ ਸਾਡੇ ਬਹੁਤ ਸਤਿਕਾਰਯੋਗ ਵੀਰ ਸਤਾਰਾ ਸਰੋੜੀ ਵਾਲਾ ਸਾਹਿਬ ਗਿੱਲ।
ਕਬੱਡੀ ਕਬੱਡੀ ਕਰਦਾ ਹੋਇਆ ਹੈ। ਅਗਲੀਆਂ ਕਹਿੰਦੇ ਰੇਡਾਂ ਜੱਗੇ ਦੀਆਂ ਵੀ ਕਹਿੰਦੇ ਖੁੱਲੀ ਮਾਇਆ ਲੱਗ ਜਾਣੀ ਹੈ, ਪਰ ਆਹ ਹੈ ਕਹਿੰਦੇ ਆ ਵੀ ਮਜੀਠੇ ਦਾ ਸਿਰੇ ਦਾ ਨੰਬਰ ਜੋੜ ਗਿਆ ਸਾਡੇ ਗੁਰਜੀਤ ਸ਼ੀਨਾ ਉਹਨਾਂ ਦਾ, ਲਾਲੀ ਸਰਪੰਚ ਦਾ। ਅੱਜ ਕੱਕੜ ਪਿੰਡ ਦੀ ਵੀ ਸਾਰੀ ਸੰਗਤ ਆਈ ਹੋਈ ਹੈ। ਗੁਰਵਿੰਦਰ ਬੈਠਾ ਸਾਡਾ ਬਾਡੀ ਬਿਲਡਰ ਆਪਣੇ ਸਾਥੀਆਂ ਸਮੇਤ। ਆਹ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ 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 ਹੋਈ ਹੋਈ ਹੈ। ਸਾਡੇ ਏਰੀਆ ਦਾ ਕਹਿੰਦੇ ਬਾਜ ਮੈਂਬਰ ਵੀ ਆਇਆ, ਪੁੱਤਰ ਅਮਰੀਕਾ ਦੇ ਵਿੱਚ ਨੇ। ਆਓ ਦਿਲੋਂ ਸਤਿਕਾਰ, ਆਓ ਦਿਲੋਂ ਧੰਨਵਾਦ ਹੈ।
ਪਰ ਇਧਰਲੇ ਪਾਸੇ ਅੰਮ੍ਰਿਤ ਪੱਟੀ ਵਾਲਾ ਗੁਰੂ ਦਾ ਖਾਲਸਾ ਨੰਬਰ ਜੋੜ ਗਿਆ ਕਿ ਫੜਕਦੇ ਹੋਏ ਡੌਲੇ ਲੱਗਦਾ ਕੁਝ ਕਰਾਉਣਗੇ ਰੇਡਰ ਤੇ ਜਾਫੀ ਯਾਰੋ ਜਦੋਂ ਟਕਰਾਉਣਗੇ, ਰੇਡਰ ਤੇ ਜਾਫੀ ਯਾਰੋ ਜਦੋਂ ਟਕਰਾਉਣਗੇ। ਨਾਲ ਝੋੜ ਦੀ ਕਬੱਡੀ ਪਈ ਹੋਈ ਤੇ ਸਾਹਮਣੇ ਯਾਦਾ ਬਰਨਾਲੇ ਵਾਲਾ ਟਰਾਈ ਕਰਦਾ, ਪਰ ਪਿੰਕਪਾਲ ਚਾਹਲ ਦੀ ਇਸ਼ਾਰਾ ਕਰਦੇ ਆ। ਗੁਰਪ੍ਰੀਤ ਸਾਡਾ ਵੀਰ ਇਸ਼ਾਰਾ ਕਰਦਾ ਕਿ ਨੰਬਰ ਰੇਡਰ ਦਾ।
ਆਹ ਜੀ ਸਾਡੇ ਬਿੱਲੇ ਅਮਰੀਕਾ ਵਾਲੇ ਵੀਰ ਵੱਲੋਂ ਮਲਕੀਤ ਯੂ ਐਸ ਏ ਤੇ ਉਹਦੇ ਸਾਰੇ ਸਾਥੀਆਂ ਵੱਲੋਂ ਕਹਿੰਦੇ ਪੰਜ ਲਾਇਆ ਸੀਗਾ। ਆ ਇੱਕ ਰੇਡ ਪੁੱਸਿਆਂ ਵਾਲੇ ਜੱਗੇ ਦੀ ਅੱਠ ਹਜ਼ਾਰ ਦੀ, ਅੱਠ ਹਜ਼ਾਰ ਦੀ ਇੱਕ ਰੇਡ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਜੇ ਰੇਡਰ ਭੱਜ ਗਿਆ ਰੇਡਰ ਦੇ ਹੋਣੇ ਆ। ਆਹ ਕੋਟਰੇ ਪਿੰਡਾ ਕਹਿੰਦੇ ਬਿੱਲੇ ਅਮਰੀਕਾ ਵਾਲੇ ਦਾ ਮਲਕੀਤ ਹੋਣੀ ਵੀਰ ਨੇ ਕੈਲਾਸ਼ ਹੋਣਾ ਦਾ ਧੰਨਵਾਦ। ਅੱਠ ਹਜ਼ਾਰ ਦੀ ਰੇਡ ਖੇਡ ਮੈਦਾਨ ਵਿੱਚ ਜੱਫਾ ਚੋਟੀ ਦਾ ਲੱਗੂ ਨਹੀਂ। ਅੱਠ ਹਜ਼ਾਰ, ਅੱਠ ਹਜ਼ਾਰ, ਅੱਠ ਹਜ਼ਾਰ ਲਿਆਓ ਅੱਠ ਹਜ਼ਾਰ ਦੋ ਜੱਗੇ ਭੁੱਸਿਆਂ ਵਾਲੇ ਨੂੰ। ਆਓ ਕਹਿੰਦੇ ਅੱਠ ਹਜ਼ਾਰ ਦੀਆਂ ਪੈਂਦੀਆਂ। ਅੱਜ ਕਹਿੰਦੇ ਦਸ ਦਸ ਹਜ਼ਾਰ, ਗਿਆਰਾਂ ਹਜ਼ਾਰ ਜੁਗਰਾਜ ਉਹਨਾਂ ਨੇ ਅਮਰੀਕਾ ਤੋਂ, ਗਰਲਾਲ ਸਾਲਿਆਂ ਨੇ ਅਮਰੀਕਾ ਤੋਂ ਲਾਇਆ ਹੋਇਆ। ਪਰ ਆਹ ਦੇਖਾਂਗੇ ਸਾਹਮਣੇ ਅਭੀ ਮਜੀਠੇ ਦਾ ਉਸਤਾਦ ਜੀ ਕਰੋ ਸੇਵਤ
ਲਾਓ ਸਾਹਮਣੇ ਆਬੀ, ਪਰ ਨੰਬਰ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ ਵੀਰ।
ਯੂ ਐਸ ਏ ਨਿਸ਼ਾਨ
ਆਹ ਦੇਖ ਲੈ ਕਿੰਨੇ ਹਜ਼ਾਰ ਦੀ ਕਬੱਡੀ ਆ।
ਸਤਾਈ ਹਜ਼ਾਰ ਦੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਰੇਡ ਪੈ ਗਈ ਹੈ। ਬਿੱਲੇ ਅਮਰੀਕਾ ਵਾਲੇ ਨੇ ਕਹਿੰਦੇ ਮੇਰੇ ਵੀਰੋ ਸੋਲਾਂ ਹਜ਼ਾਰ ਲਾਇਆ ਹੋਇਆ ਜੁਗਰਾਜ ਤੇ ਕਹਿੰਦੇ ਗੁਰਲਾਲ ਹੈਰੀ ਉਹਨਾਂ ਨੇ ਗਿਆਰਾਂ ਹਜ਼ਾਰ, ਲਿਆਓ ਸਤਾਈ ਹਜ਼ਾਰ। ਆ।
ਉਹ ਨੇ ਦੋ ਜੱਫੇ ਲੈ ਵੀ। ਜੱਗੂ ਬਾਈ ਕਿੱਥੇ? ਜੱਗੂ ਬਾਈ ਦੋ ਪੱਚੀ ਹਜ਼ਾਰ ਪੁੱਜਦਾ ਕਰ ਦਿਓ। ਸਾਡੇ ਲੱਧੂ ਵਾਲੀ ਦੀ ਟੀਮ ਨੇ ਲਾ ਦਿੱਤੇ ਆ ਲਗਾਤਾਰ ਦੋ ਜੱਫੇ। ਬਹੁਤ ਬਹੁਤ ਧੰਨਵਾਦ। ਇਹ ਕੋਚ ਸਾਹਿਬ ਨੇ ਪੱਚੀ ਹਜ਼ਾਰ ਪੁੱਜਦਾ ਕਰ ਦਿਓ। ਅਮਰੀਕਾ ਵਾਲੇ ਕਹਿੰਦੇ ਬਿੱਲੇ ਨੇ ਅੱਜ ਟਰੱਕ ਰੁਪਈਆਂ ਦਾ ਭੇਜਿਆ। ਵੇਖ ਪੰਮਿਆ, ਸੱਤਰ ਸੱਤਰ ਹਜ਼ਾਰ ਦੀਆਂ ਖਾਪੜ ਖੇੜੀ ਵਾਲਿਆ ਵੀ ਰੇਡਾਂ ਪੈਂਦੇ ਆ। ਐਂਡ ਸਿਰਾ ਹੋ ਗਿਆ ਮੇਰੇ ਵੀਰ।
ਐ ਸਿਰਾ ਹੋ ਗਿਆ। ਇੱਕ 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 ਆ ਕਿੰਨੇ ਹਜ਼ਾਰ ਦੀ ਪੁੱਛੀ ਕਰ?
ਇੱਕ ਮਿੰਟ ਬਾਈ, ਉਧਰ ਉਹ ਇੱਕ ਮਿੰਟ ਦਾ ਖੜ ਦੇ। ਜਿਹੜੇ ਪੈਸੇ ਲੱਗੇ ਆ ਨਾ ਸਾਡੇ ਵੱਡੇ ਵੀਰ ਨਿਸ਼ਾਨ U S A, board U S A, Raja Kotli Gursewak Singh ji sarpanch, Sukhjinder Mann, ਇਹਨਾਂ ਵੱਲੋਂ ਇਕੱਤੀ ਹਜ਼ਾਰ। ਬਿੱਲਾ ਅਮਰੀਕਾ ਵਾਲਾ ਕਹਿੰਦਾ ਵੀ ਸਾਡੇ ਵੱਲੋਂ ਇਕਤਾਲੀ ਹਜ਼ਾਰ ਤੇ Gurlal Sarang U S A, Jeevan U S A, Deep U S A, Jugraj U S A, Harry U S A ਨੇ ਗਿਆਰਾਂ ਹਜ਼ਾਰ ਉਹਦੇ ਵੱਲੋਂ। ਆ ਇੱਕ ਰੇਡ ਘੱਟੋ ਨਾ ਘੱਟ ਬਿਆਸੀ ਤਿਰਾਸੀ ਹਜ਼ਾਰ ਦੀ।
ਏ ਮੇਲਾ ਮੇਲਾ ਸਾਰਾ ਮੇਲਾ ਤੂੰ ਲੁੱਟਿਆ।
ਇੱਕ ਮਿੰਟ ਬਾਈ।
ਇੱਕ ਵਾਰ ਵੀਰ।